ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਅੱਜ ਹੈਗਾ ਗਾਇਸ ਫਰਾਈਡੇ ਤੇ ਕੱਲ੍ਹ ਸ਼ਨੀਵਾਰ ਆ। ਤੇ ਪਰਨਾ ਪਰਨਾ ਗਾਇਸ ਬੰਨ੍ਹ ਲਿਆ, ਸਕੂਲ ਜਾਣ ਲਈ ਪੂਰੇ ਹੋ ਚੁੱਕੇ ਰੈਡੀ। ਬਸ ਟਾਈ ਟੂਈ ਲਾਉਣੀ ਆ ਤੇ ਉੱਤੇ ਪਾਉਣੀ ਆ ਆਪਣੀ ਜੈਕਟ ਜੁਕਟ, ਤੇ ਜੈਕਟ ਜੁਕਟ ਪਾ ਕੇ ਤੁਹਾਨੂੰ ਮਿਲਦੇ ਗਾਇਸ, ਰੋਟੀ ਰਾਟੀ ਖਾ ਲਈਏ। ਹਾਂਜੀ ਦੋਸਤੋ, ਹੁਣ ਮੈਂ ਚੰਗੀ ਤਰ੍ਹਾਂ ਰੈਡੀ ਹੋ ਚੁੱਕਿਆ ਤੇ ਰੋਟੀ ਪਾਣੀ ਵੀ ਖਾ ਲਿਆ ਹੈ। ਤੇ ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਚੱਲੇ ਆਂ ਗਾਇਸ ਸਕੂਲੇ। ਨਵਜੋਤ ਆਊਗਾ, ਉਹਦੀ ਸਕੂਟਰੀ ਲਵਾ ਲੈਣੀ ਆ ਤੇ ਚੱਲ ਜਾਣਾ ਗਾਇਸ ਫਿਰ ਸਕੂਲੇ। ਬਾਏ ਬਾਏ ਦੋਸਤੋ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਕੱਪੜੇ ਕੁਪੜੇ ਲਾਹ ਲਏ ਆ ਤੇ ਦੂਜੇ ਪਾ ਲਏ ਆ ਗਾਇਸ। ਤੇ ਪਰਨਾ ਅੱਜ ਬਹੁਤਾ ਹੀ ਸੋਹਣਾ ਬੱਝਾ ਸੀ ਤੇ ਮੈਂ ਕਿਹਾ ਚੱਲ ਠੀਕ ਆ, ਰਹਿਣ ਦਿੰਦੇ ਆ ਇਹ। ਤੇ ਮਾੜਾ ਮਾੜਾ ਢਿੱਲਾ ਹੋ ਚੁੱਕਾ ਗਾਇਸ। ਤੇ ਨੌਵੀਂ ਵਾਲਿਆਂ ਨੂੰ ਗਾਇਸ ਫ੍ਰੀ ਕਰਤਾ ਹੈ ਤੇ ਸਾਡੇ ਨਾਲ ਪਤਾ ਨਹੀਂ ਕਿਉਂ ਜ਼ੁਲਮ ਕਰੀ ਜਾਂਦੇ ਆ। ਸਾਡੇ ਨਾਲ ਪਤਾ ਨਹੀਂ ਕੀ ਗਾਇਸ ਇਹਨਾਂ ਦਾ ਕੋਈ ਉਹ ਆ ਦੁਸ਼ਮਣੀ। ਤੇ ਚੱਲਦੇ ਆ ਗਾਇਸ ਟਿਊਸ਼ਨ ਤੇ, ਘੜੀ ਕੁ ਤੱਕ ਫਿਰ ਰੋਟੀ ਪਾਣੀ ਖਾਂਦੇ ਆ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਹਾਂਜੀ ਦੋਸਤੋ, ਗਾਇਸ ਕਿਤਾਬਾਂ ਕਤੂਬਾਂ ਕੱਢ ਲਈਆਂ ਆ ਤੇ ਆਹ ਰੱਖਤੀਆਂ ਆ, ਜਿਹੜੀਆਂ ਚਾਹੀਦੀਆਂ ਉਹ ਆਪਾਂ ਲੈ ਕੇ ਚੱਲੇ ਆ। ਤੇ ਚਲੀਏ ਗਾਇਸ, ਪੇਪਰ ਸਾਡੇ ਸਟਾਰਟ ਹੋਣ ਵਾਲੇ ਆ 11 ਮਾਰਚ ਤੋਂ ਤੇ ਰਹਿ ਗਏ ਥੋੜੇ ਦਿਨ। ਪੜ੍ਹ ਲਈਏ ਭਰਾ, 10ਵੀਂ ਬੋਰਡ ਦੀ ਆ। ਤੇ ਹੁਣ ਗਾਇਸ ਚਲੀਏ ਟਿਊਸ਼ਨ ਤੇ। Bye guys. ਹਾਂਜੀ ਗਾਇਸ, ਹੁਣ ਆਪਾਂ ਟਿਊਸ਼ਨ ਤੋਂ ਆ ਚੁੱਕੇ ਆ ਤੇ ਪੜ੍ਹ ਪੁੜ੍ਹ ਲਿਆ ਹੁਣ ਆਪਾਂ, ਤੇ ਪੜ੍ਹ ਕੇ ਚੱਲਦੇ ਆ ਗਾਇਸ ਅੱਜ ਘਰੇ। ਅਨਿਕੇਤ ਆਂਦਾ, ਚੱਲਦੇ ਆ ਉੱਥੇ। ਹਾਂਜੀ ਓਏ। ਹਾਂਜੀ ਮਹਾਰਾਜ, ਉਹ ਮਹਾਰਾਜ, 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 ਕੀ ਗੱਲ ਭਾਈ, ਦਰਸ਼ਨ ਤੁਸੀਂ ਜ਼ਿਆਦਾ ਜਲਦੀ ਦੇ।
ਸਾਹਿਬ ਗੇਮ ਬੜੀ ਵਧੀਆ ਖੇਡੀ।
ਹਾਂ, ਕੀ?
ਕਿਆ ਪਿਕਸਲ ਪਾੜ ਗਏ ਆ, ਕਿਆ ਪਿਕਸਲ ਪਾੜ ਗਏ ਆ।
ਉਹ ਪਿਕਸਲ ਪਾੜ ਗਈ ਓਏ, ਇਹ ਦਬਾ। ਹਾਂ, ਕੇ ਕੱਲ ਕੀ ਹੈ? ਸ਼ਨੀਵਾਰ ਵੀਰ, ਜਾਣਾ ਸਕੂਲੇ?
ਕਿਉਂ, ਕੀ ਗੱਲ ਆ?
ਜਾਣਾ ਏ।
ਪਰਸੋਂ ਜਾਣਾ ਹੈ ਉੱਥੇ?
ਕੰਧ ਸਾਹਿਬ ਜਾਵਾਂਗੇ, ਜ਼ਰੂਰ ਜਾਵਾਂਗੇ, ਜ਼ਰੂਰ।
ਤੂੰ ਪੱਗ ਤੇ ਨਹੀਂ ਬਣਾਉਣੀ? ਓਏ ਤੈਨੂੰ ਇਹਨੇ ਬਣਾਤਾ ਇਹਨੇ ਤੈਨੂੰ ਪੋਆ ਪੀਣ ਵਾਲਾ। ਆਹੋ।
ਯਾਰ ਪੱਗਾਂ ਵੱਡੀਆਂ ਇਹਦੀਆਂ।
ਬੜੀ ਵਧੀਆ ਖੇਡਦਾ ਭੁੱਲਰਾ ਕਿਉਂ ਆਨਲਾਈਨ ਹੋਈ ਫ੍ਰੀ ਫਾਇਰ ਚ?
ਫ੍ਰੀ ਫਾਇਰ ਨਹੀਂ, ਮੈਂ ਪਬਜੀ ਖੇਡਦਾ, ਫੇਰ ਤਾਂ ਭਰ ਲਈ ਮੈਂ।
ਵੱਡੇ ਗੱਲ ਤੇ ਸੁਣ ਮੈਂ।
ਹਾਂਜੀ ਦੋਸਤੋ, ਆ ਚੁੱਕੇ ਸਾਰੇ ਜਣੇ। ਨਹੀਂ ਨਹੀਂ, ਆ ਸੱਜੇ ਹੱਥ ਨਾਲ ਮਨਾਉਂਦੇ ਆ। ਹਾਂਜੀ ਹਾਂਜੀ।
ये देखो गाइस, आज वैलेंटाइंस डे।
ਵੈਲੈਂਟਾਈਨ ਡੇ ਅਸੀਂ ਨਹੀਂ ਮਨਾਉਂਦੇ।
Happy Valentine's day.
ਯੇ।
ਅੱਜ ਬਲੈਕ ਡੇ ਵੀ ਆਇਆ ਸੀ।
ਆਪਾਂ ਕੁਝ ਖਾ ਪੀ ਕੇ ਫਿਰ ਚੱਲਦੇ ਆਂ ਗਾਇਸ ਗੁਰਦੁਆਰੇ। ਯਾਰ ਭਾਈ, ਅੱਜ ਗਾਇਸ ਅਸੀਂ ਖਾਣਾ ਪੀਣ ਆਏ ਹਾਂ ਨੀ, ਅਨਿਕੇਤ ਆਂਦਾ ਅੱਜ ਗੋਲਗੱਪੇ ਖਾਣੇ, ਫਿਰ ਅਨਿਕੇਤ ਨੇ ਅੱਜ ਗੋਲਗੱਪੇ ਖਵਾਏ ਆ ਤੇ ਹੁਣ ਆਪਾਂ ਚੱਲੇ ਆਂ ਗਾਇਸ ਗੁਰਦੁਆਰੇ ਸੁੱਖ ਆਸਣ ਕਰਾਉਣ। ਚੱਲੀਏ ਗਾਇਸ ਗੁਰਦੁਆਰੇ ਸੁੱਖ ਆਸਣ ਕਰਾਉਣ, ਜਲਦੀ ਚੱਲ ਓਏ। ਗਾਇਸ ਮੈਂ ਬੜੇ ਟਾਈਮ ਤੇ ਪਹੁੰਚਿਆ, ਜਗਦੀਪ ਇੱਥੇ ਇਕੱਲਾ ਹੀ ਆ ਤੇ ਬਾਬਾ ਜੀ ਵੀ ਉੱਥੇ ਹੀ ਆ। ਚੱਲੀਏ ਗਾਇਸ ਸੁੱਖ ਆਸਣ ਕਰਾਉਣ।
ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਤੇ ਸੰਥਿਆ ਵੀ ਹੋ ਚੁੱਕੀ ਹੈ ਤੇ ਆਪਣਾ ਜਪਜੀ ਸਾਹਿਬ, ਜਾਪ ਸਾਹਿਬ ਦੀ ਸਮਾਪਤੀ ਹੋ ਚੁੱਕੀ ਹੈ ਤੇ ਹੁਣ ਆਪਾਂ ਤਵੈ ਪ੍ਰਸਾਦ ਸਵਈਏ ਦੇ ਕਰਨ ਤੇ ਉਹਨਾਂ ਦੀ ਵੀ ਕੱਲ ਤੱਕ ਸਮਾਪਤੀ ਕਰ ਦੇਣੀ ਹੈ।
ਹਾਂਜੀ।
ਤੇ ਚੈੱਕ ਕਰੋ ਗਾਇਸ, ਬੂਹਾ ਲੱਗ ਜਾਣਾ ਕੱਲ ਤੱਕ।
ਆ ਵੇਖੋ।
ਜ਼ਰੂਰ ਜ਼ਰੂਰ।
ਠੀਕ ਨੇ ਬਾਬਾ ਜੀ, ਆਇਓ।
ਹਾਂ।
ਚਲੋ।
ਗੁਰੂਆ, ਨਾਈਟ ਵਿਜ਼ਨ ਵੇਖ ਕਿੱਡਾ ਸਹੀ ਹੈ ਇਹਦੇ ਵਿੱਚ। ਆ ਗਾਇਸ, ਪੂਰਾ ਕਾਲਾ। ਗੁਰੂਆ, ਨਾਈਟ ਵਿਜ਼ਨ ਵੇਖ ਕਿੱਡਾ ਸਹੀ ਹੈ ਇਹਦੇ ਚ। ਕਿਹੜਾ ਬਾਬਾ ਜੀ? ਜ਼ਰੂਰ ਜ਼ਰੂਰ ਬਾਬਾ ਜੀ। ਚਲੋ ਜਗਦੀਪ ਲੈ ਗਏ ਜੀ। ਕਿੱਥੇ ਫੱਟਾ?
ਫੱਟਾ ਕਿਹੜਾ ਆ?
ਪਤਾ ਨਹੀਂ ਕਿਹੜਾ, ਪੁੱਛ। ਗਾਇਸ, ਹੁਣ ਆਪਾਂ ਚੱਲੇ ਆ ਘਰਾਂ ਨੂੰ।
ਹੋ ਗਿਆ ਹੁੰਦਿਆ।
ਕੌਣ? ਅੱਛਾ, ਸਾਹਿਬ ਨੂੰ ਮੈਨੂੰ ਕਹਾ ਆਪਣਾ ਨੂਰ। ਗਾਇਸ, ਚਲੀਏ ਹੁਣ ਘਰੇ।
ਚਲੋ।
ਚਲੋ, ਜਿੱਦਾਂ ਹੈਂ ਬਿੱਲੀ, ਜਿੱਦਾਂ ਜਗਦੀਪ ਤੂੰ ਆਖਿਆ ਸੀ ਵੱਡੇ ਵਲੋਗ ਬਣਾਇਆ ਕਰ, ਹੁਣ ਕੀ ਪਤਾ 5 ਮਿੰਟ ਦਾ ਬਣ ਗਿਆ, 6 ਮਿੰਟ ਦਾ ਬਣ ਗਿਆ ਹੋਵੇ ਅੱਜ।
10 ਮਿੰਟ ਤੱਕ।
10 ਮਿੰਟ ਦਾ ਜ਼ਿਆਦਾ ਹੋ ਜਾਂਦਾ ਯਾਰ।
ਨਹੀਂ ਨਹੀਂ।
ਕੀ? ਪਲਾਸ ਨਹੀਂ ਯਾਰ।
ਆਪਾਂ ਪਲਾਸ ਚੱਕ ਘੁੰਮਦੇ ਆ।
ਹੈਂ? ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਹੁਣ ਮੈਂ ਆ ਜੂਗਾ ਘਰ ਦੇ, ਘਰ ਆਣ ਕੇ ਲਾਹੁੰਨਾ ਗਾਇਸ। ਹੁਣ ਮੈਂ ਪਰਨਾ ਪੁਰਨਾ ਲਾਹ ਕੇ ਤੇ ਤੁਹਾਨੂੰ ਮਿਲਦੇ ਗਾਇਸ ਨੈਕਸਟ ਵਲੌਗ ਦੇ ਵਿੱਚ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਿਆ ਹੋਵੇ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ ਬਾਏ ਦੋਸਤੋ। ਬੰਦ, ਬੰਦ, ਬੰਦ ਹੋ ਜਾ।